ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਪਸ਼ਮੀਨਾ ਦੇ, ਸ਼ੰਕਰ ਬ੍ਰਾਂਡ ਦੇ ਸੂਟ ਰਹਿਣਗੇ, ਨਾਲ ਸ਼ਾਲ ਬਣਿਆ ਹੋਇਆ ਇਹਨਾਂ ਦੇ। ਤੇ ਇਹ ਪਸ਼ਮੀਨਾ ਦਾ ਸੂਟ ਨੇ, ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਫ੍ਰੀ ਹੈ ਇਹਨਾਂ ਦੀ ਆਲ ਇੰਡੀਆ ਦੇ ਵਿੱਚ। ਇਹਦੇ ਵਿੱਚ ਕਲਰ ਆਪਸ਼ਨ ਬਹੁਤ ਜ਼ਿਆਦਾ ਹੈ, ਪੰਜਾਹ ਪੰਜਾਹ ਪਲੱਸ ਡਿਜ਼ਾਈਨ ਇਹਦੇ ਵਿੱਚ ਆਏ ਹੋਏ ਨੇ। ਤੇ ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਡਸ਼ੀਨ ਕਰੇਪ ਦੇ, ਨਾਲ ਦੁਪੱਟਾ ਰਹੇਗਾ ਚਨੌਨ ਦਾ, ਮਿਰਰ ਵਰਕ ਹੈ ਇਹਨਾਂ ਦੇ ਉੱਪਰ। ਇਹ ਵਾਲੇ ਪਸ਼ਮੀਨਾ ਦੇ ਸੂਟ ਰਹਿਣਗੇ ਜੀ, ਕੁੱਲੂ ਖਾਨੀ ਵਾਲੇ ਸੂਟ ਨੇ ਇਹ। ਨਾਲ ਇਹਨਾਂ ਦੇ ਸ਼ਾਲ ਬਣਿਆ ਹੋਇਆ, ਸ਼ਾਲ ਦੇ ਉੱਪਰ ਵੀ ਸੇਮ ਡਿਜ਼ਾਈਨ ਬਣਿਆ ਹੋਏਗਾ ਤੇ ਨਾਲ ਇਹਨਾਂ ਦੇ ਬਾਟਮ ਦੇ ਉੱਪਰ ਵੀ ਸੇਮ ਡਿਜ਼ਾਈਨ ਬਣਿਆ ਹੋਇਆ। ਕਲਰ ਆਪਸ਼ਨ ਇਹਦੇ ਵਿੱਚ ਦਿੱਤੀ ਹੋਈ ਹੈ, ਤੁਹਾਨੂੰ ਮਿਲ ਜੇਗੀ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਫ੍ਰੀ ਹੈ ਆਲ ਇੰਡੀਆ ਦੇ ਵਿੱਚ। ਇਹ ਵਾਲੇ ਸ਼ਨੀਲ ਦੇ ਸੂਟ ਆਉਣਗੇ ਤੇ ਇਹਦੀ ਵੀ ਸ਼ਿਪਿੰਗ ਫ੍ਰੀ ਹੈ ਜੀ। ਇਹ ਵਾਲੇ ਸੂਟ ਨੇ ਜੀ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲੇ ਵੈਲਵਟ ਦੇ ਸੂਟ ਆਉਣਗੇ, ਨਾਲ ਹੈਵੀ ਵੈਲਵਟ ਦੇ ਸ਼ਾਲ ਬਣੇ ਹੋਏ ਨੇ ਤੇ ਨਾਲ ਬਾਟਮ ਦੇ ਉੱਪਰ ਵਰਕ ਆਏਗਾ, ਪੂਰੀ ਸ਼ਰਟ ਦੇ ਉੱਪਰ ਵਰਕ ਆਏਗਾ। ਇਹ ਵਾਲੇ ਆਉਣਗੇ ਜੀ ਪਿਓਰ ਪਸ਼ਮੀਨਾ ਦੇ ਸੂਟ, ਏਕੇ ਟੈਕਸ ਦੇ, ਕੱਪੜਾ ਰਹੇਗਾ ਪਸ਼ਮੀਨਾ ਦਾ, winter collection ਹੈ। ਇਹਨਾਂ ਦੇ ਘੇਰੇ ਦੇ ਉੱਪਰ ਵਰਕ ਰਹੇਗਾ, ਬਾਜ਼ੂ ਵਰਕ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਫ੍ਰੀ ਹੈ। ਕੋਈ ਵੀ ਕਲਰ ਇਹਦੇ ਵਿੱਚ ਸਿਲੈਕਟ ਕਰਕੇ ਲੈ ਸਕਦੇ ਹੋ ਤੁਸੀਂ। ਵਿਦਆਊਟ ਦੁਪੱਟਾ ਨੇ ਜੀ ਇਹ ਵਾਲੇ ਸੂਟ, ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਇਹਨਾਂ ਦੀ। ਇਹ ਵਾਲੇ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਬਾਟਮ ਰਹੇਗੀ ਪਲੇਨ, ਨਾਲ ਦੁਪੱਟੇ ਦੇ ਉੱਪਰ ਵੀ ਵਰਕ ਰਹੇਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਫ੍ਰੀ ਹੈ ਇਹਨਾਂ ਦੀ। ਕੋਈ ਵੀ ਇਹਦੇ ਵਿੱਚੋਂ ਕਲਰ ਆਪਸ਼ਨ ਲੈ ਸਕਦੇ ਹੋ। ਇਹ ਵਾਲੀ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਬਾਟਮ ਪਲੇਨ ਰਹੇਗੀ ਇਹਨਾਂ ਦੇ, ਨਾਲ ਦੁਪੱਟਿਆਂ ਦੇ ਉੱਪਰ ਲੈਸਾਂ ਲੱਗੀਆਂ ਹੋਈਆਂ ਨੇ। Thank you so much video ਦੇਖਣ ਲਈ।